ਆਣੀਕਾ ਜੀ ਆ ਜੀ ਕਿਵੇਂ ਮਾਪਦੰਡ ਦੇ ਦਿਓ ਕੇਂਦਰ ਸਰਕਾਰ ਤੇ ਕੀ ਹੋਣਾ ਚਾਹੀਦਾ ਸਰ ਸਭ ਕੁਝ ਬੀਜੇਪੀ ਕਰੇ ਮੈਂ ਪਹਿਲਾਂ ਵੀ ਕਿਹਾ ਕਿ ਇਹ ਤੇ ਰਾਮ ਰਹੀਮ ਜਿਹੜਾ ਬੀਜੇਪੀ ਵਾਲਿਆਂ ਦੀ ਬੁੱਕਲ ਦੇ ਵਿੱਚ ਬੈਠਾ ਜਦੋਂ ਜੀ ਕਰਦਾ ਉਹਨੂੰ ਜੇਲ੍ਹ ਤੋਂ ਕੱਢ ਕੇ ਲੈ ਆਉਂਦੇ ਜਦੋਂ ਉਹਨਾਂ ਨੂੰ ਲੋੜ ਹੁੰਦੀ ਆ ਉਹਨੂੰ ਜੇਲ੍ਹ ਤੋਂ ਲੈ ਆਉਂਦੇ ਉਹਨੂੰ ਛੁੱਟੀ ਤੇ ਲੈ ਆਉਂਦੇ ਜਿਹੜੇ ਬੰਦੀ ਸਿੰਘ ਦੇ ਉਹਨਾਂ ਦੀ ਰਿਹਾਈ ਦਾ ਮਸਲਾ ਪਿਛਲੇ ਕਈ ਸਾਲਾਂ ਤੋਂ ਲੜਕਿਆ ਉਹਨਾਂ ਨੂੰ ਧਿਆਨ ਨਹੀਂ ਕੀਤਾ ਜਾਂਦਾ ਤੇ ਰਾਮ ਰਹੀਮ ਨੂੰ ਬਾਅਦ ਬਾਅਦ ਹਾਕ ਕਰਨਾ ਤੇ ਹੱਦ ਕੇਂਦਰ ਸਰਕਾਰ ਦੀ ਬੀਜੇਪੀ ਦੀ ਨਿੰਦਨ ਜੋ ਕਾਰਵਾਈ ਆ ਬਿਲਕੁਲ ਉਹਨੂੰ ਦੇ ਹੱਦ ਨਹੀਂ ਕਰਨਾ ਚਾਹੀਦਾ ਪਰ ਬੀਜੇਪੀ ਦਾ ਕਿਉਂਕਿ ਬੰਦਾ ਬੀਜੇਪੀ ਦਾ ਬੀਜੇਪੀ ਉਹਨੂੰ ਬਾਤ ਬਾਤ ਦੇਦਾ ਉਹ ਛੁੱਟੀ ਦੇ ਲੈ ਕੇ ਨਹੀਂ ਨਹੀਂ ਉਹ ਆਪਣਾ ਵੋਟ ਬੈਂਕ ਆਪਣੇ ਹਰਿਆਣੇ ਦੇ ਵਿੱਚ ਜਿਹੜਾ ਬੀਜੇਪੀ ਆਪਣੇ ਪੈਰ ਜਮਾਉਣ ਵਾਸਤੇ ਜਿਹੜਾ ਹੁਣ ਕਿਉਂਕਿ ਅੱਗੇ 2 ਸਾਲ ਰਹਿ ਗਏ ਪੰਜਾਬ ਦੀ ਵਿਧਾਨ ਸਭਾ ਦੀ ਇਲੈਕਸ਼ਨ ਆ ਜਾਣੀ ਆ ਉਹ ਬਾਰ ਬਾਰ ਜਿਹੜਾ ਲੈਕਚਰ ਜਦੋਂ ਆਉਂਦੀਆ ਉਦੋਂ ਨੂੰ ਯੂਜ਼ ਕਰਦੇ ਆ ਉਦੋਂ ਨੂੰ ਵਰਤਦੇ ਆ ਇਸ ਕਰਕੇ ਬੀਜੇਪੀ ਨੇ ਉਹਨੂੰ ਪੋਲ ਜੜੀ ਦਿੱਤੀ ਬੀਜੇਪੀ ਕਿਉਂ ਕਿਹਦੇ ਕਿਹਾ ਕਿ ਆਈ ਹੈ ਅਸੀਂ ਬੰਦੀ ਸਿੰਘਾਂ ਦੇ ਰਾਗ ਕਰਾਂਗੇ 2019 ਦੇ ਵਿੱਚ ਪਰ ਅਜੇ ਤੱਕ ਕੋਈ ਇਥੇ ਅਮਲ ਨਹੀਂ ਕੀਤਾ ਗਿਆ ਜੀ ਕੋਈ ਅਮਲ ਨਹੀਂ ਕਰਦਾ ਜੀ ਕਈ ਵਾਰ ਉਹਨਾਂ ਨੂੰ ਕੇਸ ਬਣਾ ਕੇ ਭੇਜਦੇ ਉਹਦੀ ਅਮਲ ਕਰਦੇ ਛੱਡਦੇ ਇਹਾਨ ਕੀਤਾ ਜਾ ਗਿਆ ਕਿਵੇਂ ਮਾਪਦੰਡ ਦੇ ਦਿਓ ਕੇਂਦਰ ਸਰਕਾਰ ਤੇ ਕੀ ਹੋਣਾ ਚਾਹੀਦਾ ਸਰ ਸਭ ਕੁਝ ਬੀਜੇਪੀ ਕਰੇ ਮੈਂ ਪਹਿਲਾਂ ਵੀ ਕਿਹਾ ਕਈ ਵਾਰ ਤੇ ਰਾਮ ਰਹੀਮ ਜਿਹੜਾ ਬੀਜੇਪੀ ਵਾਲਿਆਂ ਦੀ ਬੁੱਕਲ ਦੇ ਵਿੱਚ ਬੈਠਾ ਜਦੋਂ ਜੀ ਕਰਦਾ ਉਹਨੂੰ ਜੇਲ੍ਹ ਤੋਂ ਕੱਢ ਕੇ ਲੈ ਆਉਂਦੇ ਜਦੋਂ ਉਹਨਾਂ ਨੂੰ ਲੋੜ ਹੁੰਦੀ ਆ ਉਹਨੂੰ ਜੇਲ੍ਹ ਤੋਂ ਲੈ ਆਉਂਦੇ ਉਹਨੂੰ ਛੁੱਟੀ ਤੇ ਲੈ ਆਉਂਦੇ ਜਿਹੜੇ ਬੰਦੀ ਸਿੰਘ ਦੇ ਉਹਨਾਂ ਦੀ ਰਿਹਾਈ ਦਾ ਮਸਲਾ ਪਿਛਲੇ ਕਈ ਸਾਲਾਂ ਤੋਂ ਲੜਕਿਆ ਉਹਨਾਂ ਨੂੰ ਰਿਹਾਈ ਨਹੀਂ ਕੀਤਾ ਜਾਂਦਾ ਤੇ ਆਮਦਹੀਰ ਨੂੰ ਬਾਅਦ-ਬਾਅਦ ਰਿਹਾ ਕਰਨਾ ਬੇहद ਕੇਂਦਰ ਸਰਕਾਰ ਦੀ ਬੀਜੇਪੀ ਦੀ ਨਿੰਦਨਯੋਗ ਕਾਰਵਾਈ ਆ ਬਿਲਕੁਲ ਉਹਨੂੰ ਰਿਹਾ ਨਹੀਂ ਕਰਨਾ ਚਾਹੀਦਾ ਪਰ ਬੀਜੇਪੀ ਦਾ ਕਿਉਂਕਿ ਬੰਦਾ ਬੀਜੇਪੀ ਦਾ ਬੀਜੇਪੀ ਉਹਨੂੰ ਬਾਅਦ-ਬਾਅਦ ਜੇਦਾ ਉਹ ਚੁੱਪੀ ਦੇ ਲੈ ਕੇ ਕਹਿੰਦਾ ਕਹਿੰਦਾ ਤੁਹਾਨੂੰ بار-ਬਾਰ ਰਾਈ ਦਿੰਦੇ ਆ ਕਹਿੰਦਾ ਪ੍ਰੋਲ ਦਿੰਦੇ ਨੇ ਨਹੀਂ ਜੀ ਉਹ ਆਪਣਾ ਵੋਟ ਬੈਂਕ ਕਪੜੇ ਹਰਿਆਣੇ ਵਿੱਚ ਜਿਹੜਾ ਬੀਜਪੀ ਆਪਣੇ ਪੈਰ ਜਮਾਉਣ ਵਾਸਤੇ ਜਿਹੜਾ ਉਹ ਕਿਉਂਕਿ ਅੱਗੇ ਦੋ ਸਾਲ ਰਹਿ ਗਏ ਪੰਜਾਬ ਦੀ ਵਿਧਾਨ ਸਭਾ ਦੀ ਇਲੈਕਸ਼ਨ ਆ ਜਿਹੜੀਆਂ ਤੇ ਉਹ ਵਾਰ-ਵਾਰ ਜਿਹੜਾ ਲੈਕਚਰ ਜਦੋਂ ਆਉਂਦੀ ਆ ਉਦੋਂ ਨੂੰ ਯੂਜ਼ ਕਰਦੇ ਆ ਉਦੋਂ ਨੂੰ ਵਰਤਦੇ ਆ ਇਸ ਕਰਕੇ ਬੀਜੇਪੀ ਨੇ ਉਹਨੂੰ ਬੋਲ ਜੜੀ ਦਿੱਤੀ ਬੀਜੇਪੀ ਨੇ ਕਿਹਾ ਕਿ ਆ ਗਿਆ ਅਸੀਂ ਬੰਦੀ ਸਿੰਘਾਂ ਦੇ ਰਾ ਕਰਾਂਗੇ 2019 ਦੇ ਵਿੱਚ ਪਰ ਅਜੇ ਤੱਕ ਕੋਈ ਇਹ ਅਮਲ ਨਹੀਂ ਕੀਤਾ ਗਿਆ ਦੇਖੋ ਕੋਈ ਅਮਲ ਨਹੀਂ ਕਰਦਾ ਜੇ ਕਈ ਵਾਰ ਉਹਨਾਂ ਨੂੰ ਕੇਸ ਬਣਾ ਕੇ ਭੇਜਦੇ ਉਹਦੀ ਅਮਲ ਕਰਦੇ ਛੱਡਦੇ ਉਹ ਹਾਨ ਕੀਤਾ ਜਾ ਰਿਹਾ ਕਿਵੇਂ ਮਾਫਦਾਨ ਦੇ ਦੋ ਕੇਂਦਰ ਸਰਕਾਰ ਤੇ ਕੀ ਹੋਣਾ ਜੀ ਸਰ ਸਭ ਕੁਝ ਬੀਜੇਪੀ ਕਰੇ ਮੈਂ ਪਹਿਲਾਂ ਵੀ ਕਿਹਾ ਕਿ ਇਹ ਉਹ ਤੇ ਰਾਮ ਨਹੀਮ ਜਿਹੜਾ ਬੀਜੇਪੀ ਆਲਾ ਦੀ ਬੁੱਕਲ ਦੇ ਵਿੱਚ ਬੈਠਾ ਜਦੋਂ ਜਿਗਰਦਾ ਉਹਨੂੰ ਜੇਲ੍ਹ ਤੋਂ ਕੱਢ ਕੇ ਲੈ ਆਉਂਦੇ ਜਦੋਂ ਉਹਨਾਂ ਨੂੰ ਲੋੜ ਹੁੰਦੀ ਆ ਉਹਨੂੰ ਜੇਲ੍ਹ ਤੋਂ ਲੈ ਆਉਂਦੇ ਕੋਈ ਛੁੱਟੀ ਤੇ ਲੈ ਆਉਂਦੇ ਜਿਹੜੇ ਬੰਦੀ ਸਿੰਘ ਦੇ ਉਹਨਾਂ ਦੀ ਰਿਹਾਈ ਦਾ ਮਸਲਾ ਪਿਛਲੇ ਕਈ ਸਾਲਾਂ ਤੋਂ ਲੜਕਿਆ ਉਹਨਾਂ ਨੂੰ ਧਿਆਨ ਨਹੀਂ ਕੀਤਾ ਜਾਂਦਾ ਤੇ ਆਰਾਮ ਰਹੀਮ ਨੂੰ ਬਾਅਦ-ਬਾਅਦ ਰਿਹਾ ਕਰਨਾ ਬੇहद ਕੇਂਦਰ ਸਰਕਾਰ ਦੀ ਬੀਜੇਪੀ ਦੀ ਨਿੰਦਨਯੋਗ ਕਾਰਵਾਈਆ ਬਿਲਕੁਲ ਉਹਨੂੰ ਧਿਆਨ ਨਹੀਂ ਕਰਨਾ ਚਾਹੀਦਾ ਪਰ ਬੀਜੇਪੀ ਦਾ ਕਿਉਂਕਿ ਬੰਦਾ ਬੀਜੇਪੀ ਦਾ ਬੀਜੇਪੀ ਉਹਨੂੰ ਬਾਅਦ-ਬਾਅਦ ਜਿਹੜਾ ਉਹ ਛੁੱਟੀ ਦੇ ਲੈ ਕੇ ਨਹੀਂ ਨਹੀਂ ਉਹ ਆਪਣਾ ਵੋਟ ਬੈਂਕ ਕਪੜੇ ਹਰਿਆਣਾ ਵਿੱਚ ਜਿਹੜਾ ਬੀਜੇਪੀ ਆਪਣੇ ਪੈਰ ਜਮਾਉਣ ਵਾਸਤੇ ਜਿਹੜਾ ਉਹ ਕਿਉਂਕਿ ਅੱਗੇ ਦੋਸਤਾਂ ਰਹਿ ਕੇ ਪੰਜਾਬ ਦੀ ਵਿਧਾਨ ਸਭਾ ਦੀ ਇਲੈਕਸ਼ਨ ਆ ਜਿਹੜੀਆਂ ਉਹ ਵਾਰ-ਵਾਰ ਜਿਹੜਾ ਲੈਕਚਰ ਜਦੋਂ ਆਉਂਦੀਆ ਉਦੋਂ ਉਹਨੂੰ ਯੂਜ਼ ਕਰਦੇ ਆ ਉਹਦੋਂ ਉਹ ਵਰਤਦੇ ਆ ਇਸ ਕਰਕੇ ਬੀਜੇਪੀ ਨੇ ਉਹਨੂੰ ਪੋਲ ਜਿਹੜੀ ਦਿੱਤੀ ਬੀਜੇਪੀ ਨੂੰ ਕਿਹਾ ਕਿ ਆ ਕੀ ਹੈ ਅਸੀਂ ਬੰਦੀ ਸਿੰਘਾਂ ਦੇ ਹਾਰ ਕਰਾਂਗੇ 2019 ਦੇ ਵਿੱਚ ਪਰ ਅਜੇ ਤੱਕ ਕੋਈ ਇੱਥੇ ਅਮਲ ਨਹੀਂ ਕੀਤਾ ਗਿਆ ਜੇ ਕੋਈ ਅਮਲ ਨਹੀਂ ਕਰਦਾ ਜੇ ਕਈ ਵਾਰ ਉਹਨਾਂ ਨੂੰ ਕੇਸ ਬਣਾ ਕੇ ਵੇਚ ਉਹਦੀ